ਤੇ ਤੁਰ ਪਿਆ ਹੈ। ਚਿੱਠੇ ਹਜੂਰੀ ਲਏ ਲਿਖਾਏ, ਹਜੂਰ ਪਾਤਸ਼ਾਹ ਤੋਂ ਹੁਕਮਨਾਮੇ ਲਿਖਾ ਲਏ ਨੇ, ਜੋ ਜੋ ਸਤਿਗੁਰਾਂ ਨੇ ਆਗਿਆ ਕੀਤੀ। ਮੱਧ ਪੰਜਾਬ ਸੋ ਸਿੰਘ ਰਹਾਏ, ਕਹਿੰਦੇ ਜਿਨ੍ਹਾਂ ਉਹਨਾਂ ਸਿੰਘਾਂ ਪ੍ਰਤੀ ਹੁਕਮਨਾਮੇ ਲਿਖਵਾਏ ਨੇ ਜੋ ਪੰਜਾਬ ਵਿੱਚ ਸਿੱਖ ਰਹਿੰਦੇ ਸਨ। ਮਾਲਵੇ, ਮਾਝੇ, ਦੁਆਬੇ, ਘੇਪ, ਧੰਨੀ, ਪੋਠੋਹਾਰ, ਰਿਆੜਕੀ, ਬਾਂਗਰ, ਪੁਆਧ, ਇਹ ਸਾਰਿਆਂ ਨੂੰ ਹੁਕਮਨਾਮੇ ਭੇਜ ਦਿੱਤੇ, ਕਿਉਂਕਿ ਅਲੱਗ-ਅਲੱਗ ਸਾਡੀਆਂ ਬੋਲੀਆਂ ਸੀ, ਗੁਰੂ ਸਾਡਾ ਇੱਕ ਸੀ। ਸਾਰਿਆਂ ਨੂੰ ਜਦੋਂ ਹੁਕਮਨਾਮੇ ਭੇਜੇ ਮਹਾਰਾਜ ਨੇ ਸਿੱਖਾਂ ਦੇ ਹੱਥ, ਸਿੰਘਾਂ ਦੇ ਹੱਥ ਦੇ ਕਰਕੇ, ਜੋ ਆਏ ਰਲੇ ਨਾ ਖਾਲਸੇ ਰਈਅਤ ਤਿਸੈ ਬਣੇ ਹੋ। ਦੋਹਰਾ, ਜੋ ਆਏ ਮਿਲੈ ਖਾਲਸੈ ਉਸ ਕਸਾਰਾ ਲੇ। ਕਹਿੰਦੇ ਜੋ ਆ ਕੇ ਖਾਲਸਾ ਪੰਥ ਨਾਲ ਰਲ ਜਾਊਗਾ, ਉਹ ਕਹਿੰਦੇ ਬਹੁਤ ਸਾਰਾ ਸੁੱਖ ਲਵੇਗਾ, ਬਹੁਤ ਸੁੱਖ ਪ੍ਰਾਪਤ ਕਰੇਗਾ। ਜੋ ਆਏ ਰਲੇ ਨਾ ਖਾਲਸੇ ਰਈਅਤ ਤਿਸੈ ਬਣੇ ਹੋ। ਹੁਕਮਨਾਮੇ ਵਿੱਚ ਇਹ ਵੀ ਲਿਖਿਆ ਹੈ, ਜੋ ਖਾਲਸੇ ਨੂੰ ਆ ਕੇ ਨਾ ਮਿਲੇ ਉਸ ਨੂੰ ਰਈਅਤ ਬਣਾ ਲਵੇ, ਉਸ ਨੂੰ ਪਰਜਾ ਬਣਾ ਲੈਣਾ ਉਸ ਵੇਲੇ। ਚੌਪਈ ਬੰਦੇ ਕਹੀ ਬੰਦ ਕਰ ਹਾਥ, ਬਾਬਾ ਬੰਦਾ ਸਿੰਘ ਬਹਾਦਰ ਨੇ ਦੋਨੇ ਹੱਥ ਬੰਨ੍ਹ ਕਰਕੇ, ਹੱਥ ਜੋੜ ਕਰਕੇ ਬੇਨਤੀ ਕੀਤੀ, ਕਹਿਣ ਲੱਗਿਆ, ਐ ਸੱਚੇ ਪਾਤਸ਼ਾਹ, ਹਮ ਮਾਨੇਗਾ ਸਿੰਘਨ ਬਾਤ, ਮੈਂ ਸਿੰਘਾਂ ਦਾ ਬਚਨ ਮੰਨੂਗਾ ਜੀ, ਕਿਉਂਕਿ ਮੈਂ ਨਵਾਂ ਭਰਤੀ ਕੀਤਾ। ਜਿਵੇਂ ਛੋਟੀ ਜਿਹੀ ਇੱਕ ਮਿਸਾਲ ਦੇਵਾਂ, ਐਗਜ਼ਾਮਪਲ ਦੇਵਾਂ ਮੈਂ, ਫੌਜ ਦੇ ਵਿੱਚ ਇੱਕ ਫੌਜੀ ਭਰਤੀ ਹੁੰਦਾ ਹੈ, ਉਹ ਪਹਿਲਾਂ ਸਿਪਾਹੀ ਹੁੰਦਾ, ਫਿਰ ਲੈਸ ਨਾਇਕ ਬਣਦਾ, ਫਿਰ ਨਾਇਕ ਬਣਦਾ, ਹੌਲਦਾਰ ਬਣਦਾ, ਫਿਰ ਜਾ ਕੇ ਨਾਇਬ ਸੂਬੇਦਾਰ, ਸੂਬੇਦਾਰ ਵਗੈਰਾ ਬਣਦਾ। ਇੱਕ ਉਹ ਵੀ ਫੌਜੀ ਭਰਤੀ ਕੀਤਾ ਜਾਂਦਾ ਜਿਹੜਾ ਸਿੱਧਾ ਲੈਫਟੀਨੈਂਟ ਭਰਤੀ ਹੁੰਦਾ। ਹੁਣ ਉਹ ਸਿਪਾਹੀਆਂ ਦਾ ਤਜਰਬਾ ਵੱਖਰਾ ਹੈ ਤੇ ਲੈਫਟੀਨੈਂਟ ਜਿਹੜਾ ਨਵਾਂ ਭਰਤੀ ਹੈ ਉਹਦਾ ਵੱਖਰਾ, ਪਰ ਉਹਨੂੰ ਜਿੰਨੇ ਵੀ JCO rank ਦੇ ਹੁੰਦੇ ਨੇ ਉਹ ਸਾਰੇ ਉਹਨੂੰ ਦੱਸਦੇ ਨੇ ਵੀ ਇਸ ਇਸ ਤਰ੍ਹਾਂ ਕਰਨਾ। ਉਹੀ ਗੱਲ ਇਹ ਲੈਫਟੀਨੈਂਟ ਸਾਡਾ ਭਰਤੀ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਸਿਪਾਹੀਆਂ ਦੇ ਉੱਤੇ, ਤੇ ਸਿਪਾਹੀ ਉਹਨੂੰ ਗਾਈਡ ਕਰਦੇ ਨੇ, ਉਹਨੂੰ ਦੱਸਦੇ ਨੇ ਜਿੰਨੇ ਨਾਲ ਤੁਰੇ ਨੇ। ਤੇ ਬਚਨ ਵੀ ਇਹ ਕੀਤਾ ਗੁਰੂ ਦੇ ਸਾਹਮਣੇ, ਕਹਿੰਦੇ ਮਹਾਰਾਜ ਮੈਂ ਇਹਨਾਂ ਦਾ ਹਰ ਇੱਕ ਬਚਨ ਮੰਨੂਗਾ, ਮੈਂ ਅਣਜਾਣ ਹਾਂ ਹਰ ਪੱਖ ਤੋਂ, ਰਾਹਾਂ ਤੋਂ ਵੀ, ਪੰਜਾਬ ਤੋਂ, ਪੰਜਾਬ ਦੀ ਸੱਭਿਅਤਾ ਤੋਂ, ਪੰਜਾਬ ਦੇ ਲੋਕਾਂ ਤੋਂ ਜਾਂ ਪੰਜਾਬ ਦੇ ਜ਼ੁਲਮਾਂ ਤੋਂ ਬਿਲਕੁਲ ਅਣਜਾਣ ਹਾਂ, ਮੈਨੂੰ ਕੋਈ ਪਤਾ ਨਹੀਂ। ਅੱਗੇ ਭੀੜ ਪੜੈ ਜੈ ਹਮ ਪਰ ਆਏ, ਜੇ ਕਿਤੇ ਮੇਰੇ ਤੇ ਆ ਕਰਕੇ ਕੋਈ ਵਕਤ ਪੈ ਗਿਆ, ਮੁਸੀਬਤ ਪੈ ਗਈ, ਯੁੱਧ ਵਿੱਚ ਸਾਡੇ ਤੇ ਭੀੜ ਮੁਸੀਬਤ ਆ ਬਣੇ, ਤੈਂ ਤੁਮ ਕਰਨੀ ਬਨਗ ਸਹਾਏ, ਉੱਥੇ ਫਿਰ ਤੁਹਾਨੂੰ ਸਹਾਇਤਾ ਕਰਨੀ ਬਣਦੀ ਹੈ, ਆਪ ਮੇਰੀ ਸਹਾਇਤਾ ਕਰਿਓ ਸੱਚੇ ਪਾਤਸ਼ਾਹ ਨਾਲ, ਤੁਸੀਂ ਮੇਰੇ ਅੰਗ ਸੰਗ ਰਹਿਣਾ।
ਰਿੱਧ ਸਿੱਧ ਕਿਛ ਹਮ ਵੀ ਦਈਐ, ਕਹਿੰਦੇ ਰਿੱਧੀਆਂ ਸਿੱਧੀਆਂ ਨਿੱਧੀਆਂ ਕੁਛ ਮੈਨੂੰ ਵੀ ਬਖਸ਼ਿਸ਼ ਕਰ ਦਿਓ ਗੁਰੂ ਜੀ, ਕਿਰਪਾ ਕਰੋ ਮੇਰੇ ਤੇ। ਜਿਮ ਪਤ ਯਾਰੋ ਜਗ ਮੈਂ ਪਈਐ, ਜਿਵੇਂ ਸੰਸਾਰ ਵਿੱਚ ਮੇਰੀ ਪ੍ਰਤੀਤ ਆਵੇ, ਲੋਕਾਂ ਨੂੰ ਭਰੋਸਾ ਆਵੇ ਮੇਰੇ ਤੇ, ਕੌਨਫੀਡੈਂਸ ਕਰਨ, ਯਕੀਨ ਕਰਨ, ਮੇਰੇ ਤੇ ਭਰੋਸਾ ਕਰਨ ਦੁਨੀਆਦਾਰ ਲੋਕ ਜਿੰਨੇ ਵੀ ਪੰਜਾਬ ਦੇ ਪੰਜਾਬੀ ਨੇ। ਜੋ ਮੈਂ ਕਰੂੰ ਸਿੰਘਨ ਸੋ ਧੋ, ਜੇਕਰ ਮੈਂ ਸਿੰਘਾਂ ਨਾਲ ਕਹਿੰਦੇ ਧਰੋਹ ਕਰਾਂ, ਧੋਖਾ ਕਰਾਂ, ਚੀਟਿੰਗ ਕਰਾਂ, ਕਹਿੰਦੇ ਦਗਾ ਕਰਾਂ, ਤੋ ਮੈਂ ਤੇ ਲਿਓ ਅਗਲੀ ਖੋ, ਤਾਂ ਫਿਰ ਮੈਥੋਂ ਜਿਹੜਾ ਮੇਰੇ ਕੋਲ ਪਹਿਲਾਂ ਵੀ ਜਿਹੜੀਆਂ ਪਿਛਲੇ ਭੇਖ ਦੇ ਵਿੱਚ, ਬੈਰਾਗੀ ਭੇਖ ਦੇ ਵਿੱਚ ਕੋਈ ਰਿੱਧੀਆਂ ਸਿੱਧੀਆਂ ਕੁਛ ਵੀ ਮੈਂ ਸਿੱਧੀਆਂ ਨਾਲ ਕੀਤਾ, ਉਹ ਸਾਰੀਆਂ ਮੈਥੋਂ ਖੋਹ ਲਿਓ, ਮੈਨੂੰ ਥੋਥਾ ਕਰ ਦਿਓ, ਮੈਨੂੰ ਅੰਦਰੋਂ ਖਾਲੀ ਕਰ ਦਿਓ, ਕੱਲੀ ਦੇਹ ਰਹਿ ਜੇ ਮੇਰੀ ਬੇਕਾਰ, ਜੇ ਮੈਂ ਖਾਲਸਾ ਪੰਥ ਨਾਲ ਧੋਖਾ ਕਰਾਂ ਤਾਂ। ਤਿਸ ਕੋ ਸਤਿਗੁਰ ਯੋ ਪੁਨ ਕਹੀ, ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਰਬੰਸਦਾਨੀ ਪਿਤਾ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਿਰ ਇਸ ਤਰ੍ਹਾਂ ਕਿਹਾ, ਸੌਂਪ ਸਭੀ ਹਮ ਖਾਲਸੇ ਦਈ, ਅਸੀਂ ਤਾਂ ਸਾਰੀ ਸ਼ਕਤੀ ਭਗਤੀ ਖਾਲਸੇ ਨੂੰ ਬਖਸ਼ ਦਿੱਤੀ ਹੈ, ਇਹਨਾਂ ਨੂੰ ਗੁਰੂ ਬਣਾ ਦਿੱਤਾ ਹੈ, ਅਸੀਂ ਸਭ ਕੁਝ ਖਾਲਸੇ ਨੂੰ ਸੌਂਪ ਦਿੱਤਾ ਹੈ। ਸਾਡਾ ਇਹ ਬਚਨ ਹੈ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਮਹਾਰਾਜ ਕਹਿਣ ਲੱਗੇ ਸਾਰਾ ਕੁਝ ਮੈਂ ਆਪਣੇ ਖਾਲਸੇ ਨੂੰ ਸੌਂਪ ਦਿੱਤਾ ਹੈ। ਹਮਨੇ ਖਾਲਸੇ ਤੂੰ ਵੀ ਰਲਾਇਆ, ਅਸੀਂ ਖਾਲਸਾ ਪੰਥ ਵਿੱਚ ਤੈਨੂੰ ਰਲਾਇਆ, ਤੂੰ ਖਾਲਸਾ ਪੰਥ ਵਿੱਚ ਰਲ ਗਿਆ, ਤੂੰ ਵੀ ਖਾਲਸਾ ਹੈ, ਤੂੰ ਵੱਖਰਾ ਨਹੀਂ। ਅਹੁਦੇ ਗੱਲ ਵੱਖਰੀ ਹੈ, ਪਰ ਹੈ ਸਾਰੇ ਬਰਾਬਰ, ਵੱਡਾ ਛੋਟਾ ਕੋਈ ਨਹੀਂ। ਹਾਂ, ਅਹੁਦੇ ਤੌਰ ਤੇ ਤੇਰਾ ਆਦਰ ਸਤਿਕਾਰ ਰਿਸਪੈਕਟ ਕਰਦੇ ਨੇ, ਉਹ ਵੱਖਰੀ ਗੱਲ ਹੈ। ਤੈਂ ਵੀ ਖਾਲਸਿਓਂ ਵੰਡਾ ਪਾਇਆ, ਤੂੰ ਵੀ ਖਾਲਸੇ ਵਿੱਚੋਂ ਆਪਣਾ ਵਰਤਾਰਾ ਲੈ ਲਵੀਂ। ਪੰਜ ਸਿੰਘ ਲੈ ਕੇ ਤੂੰ ਸਾਥ। ਗੁਰੂ ਜੀ ਨੇ ਬੰਦੇ ਨੂੰ ਕਿਹਾ ਕਿ ਤੂੰ ਵੱਖਰੀਆਂ ਸ਼ਕਤੀਆਂ ਮੰਗਦਾ ਹੈ, ਮੈਂ ਸਭ ਖਾਲਸੇ ਨੂੰ ਸੌਂਪ ਦਿੱਤੀਆਂ, ਤਾਂ ਹੁਕਮ ਕੀਤਾ ਪੰਜ ਸਿੰਘਾਂ ਨੂੰ ਨਾਲ ਲੈ ਕੇ ਤੂੰ ਪੰਜ ਸਿੰਘ ਲੈ ਲਈ, ਨਾਲ ਲੈ ਕੇ ਤੂੰ ਕਰ ਅਰਦਾਸ ਪੂਰੀ ਹੋਈ ਬਾਤ। ਜਦੋਂ ਅਰਦਾਸ ਕਰੇਗਾ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਨਾਲ ਪੰਜ ਸਿੰਘਾਂ ਨੂੰ ਲੈ ਕੇ ਤੇ ਅਰਦਾਸ ਕਰੇਗਾ ਨਾ, ਜਿਉ ਸੁਨ ਬੰਦੇ ਕਰੀ ਚੜ੍ਹਾਈ, ਤੇ ਕਹਿੰਦੇ ਉਦੋਂ ਹੀ ਫਿਰ ਤੇਰਾ ਜਿਹੜਾ ਕੋਈ ਵੀ ਮਸਲਾ ਤੇਰਾ ਹੱਲ ਹੋਊਗਾ, ਜਿਹੜਾ ਤੇਰਾ ਕੰਮ ਅੜਿਆ ਹੋਊਗਾ ਤੇ ਉਹ ਤੇਰਾ ਪੂਰਾ ਹੋ ਜਾਵੇਗਾ, ਤੈਨੂੰ ਕਿਤੇ ਵੀ ਅੜਚਣ ਅੜਿੱਕਾ ਨਹੀਂ, ਕੋਈ ਦਿੱਕਤ ਨਹੀਂ ਆਵੇਗੀ। ਤੇ ਇਸ ਤਰ੍ਹਾਂ ਬਚਨ ਮੁਬਾਰਕ ਸੁਣ ਕੇ ਮੇਰੇ ਪਾਤਸ਼ਾਹ ਜੀ ਦੇ ਬਖਸ਼ਿਸ਼ਾਂ ਪ੍ਰਾਪਤ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਪੰਜਾਬ ਵੱਲ ਨੂੰ ਚੜ੍ਹਾਈ ਕੀਤੀ ਹੈ। ਡੇਰਾ ਤੋਰਿਓ ਸਰਹੰਦੈ ਦਾਈ, ਤੇ ਕਹਿੰਦੇ ਫਿਰ ਡੇਰਾ ਜਿਹੜਾ ਸੀ ਨਾ, ਆਪ ਦਾ ਜਿਹੜਾ ਛਾਉਣੀ ਸੀ, ਆਪ ਦਾ ਜਥਾ ਜਿਹੜਾ ਸੀ, ਯੂਨਿਟ ਜਿਹੜੀ ਸੀ, ਉਹ ਪੰਜਾਬ ਵੱਲ ਨੂੰ ਤੋਰ ਲਈ ਹੈ। ਆਪਣੀ ਸੋਚ ਦੀ ਜਿਹੜੀ ਦਿਸ਼ਾ ਉਹ ਪੰਜਾਬ ਨੂੰ ਕਰ ਲਈ ਹੈ, ਥਿੰਕਿੰਗ ਡਾਇਰੈਕਸ਼ਨ ਜਿਹੜੀ ਆ ਪੰਜਾਬ ਵੱਲ ਨੂੰ ਕਰ ਲਈ ਹੈ। ਤੇ ਉੱਥੋਂ ਤੁਰਿਆ ਬਾਬਾ ਬੰਦਾ ਸਿੰਘ ਬਹਾਦਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਪੰਜਾਬ ਦੇ ਵੱਲ ਨੂੰ ਵਜੀਦੇ ਹੋਰਾਂ ਤੇ ਚੜ੍ਹਾਈ ਕਰਨ ਵਾਸਤੇ, ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ। ਦੋਹਰਾ ਤੋਚਿਤ ਬੰਦੇ ਇਮਾਈ ਅਬ ਲੀਜੈ ਬਚਨ ਪ੍ਰਤਿਆਏ। ਰਾਹ ਚ ਆਉਂਦਿਆਂ ਅਕਸਰ ਮਨੁੱਖ ਹੈ, ਇਨਸਾਨ ਹੈ, ਪਤਾ ਨਹੀਂ ਕਦੋਂ ਬੰਦੇ ਦਾ ਮਨ ਬਦਲ ਜੇ, ਕਿਉਂਕਿ ਇਸੇ ਕਰਕੇ ਗੁਰਬਾਣੀ ਸਾਨੂੰ ਸੇਧ ਦਿੰਦੀ ਹੈ ਕਿ ਮਨ ਜੀਤੈ ਜਗ ਜੀਤ। ਜੇ ਮਨ ਨੂੰ ਜਿੱਤ ਲਿਆ ਸੰਸਾਰ ਜਿੱਤਿਆ ਗਿਆ। ਮਨ ਇੱਕ ਪਾਣੀ ਦੀ ਨਿਆਈਆਂ ਡੋਲਦਾ ਹੈ, ਮਨ ਅੰਗ ਦਾ ਕਿਸੇ ਦਾ ਨਾਂ ਨਹੀਂ, ਮਨ ਹੁੰਦੀ ਆਪਣੀ ਸੋਚ ਕਿੱਥੇ ਆ ਕੇ ਟਿਕਦੀ ਹੈ। ਤੇ ਬੰਦਾ ਸਿੰਘ ਬਹਾਦਰ ਦੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਕਿ ਗੁਰੂ ਸਾਹਿਬ ਨੇ ਬਚਨ ਕਰ ਤਾਂ ਦਿੱਤਾ ਹੈ ਤੇ ਆਪਾਂ ਪ੍ਰਤਿਆਵਾ ਤਾਂ ਲਈਏ ਵੀ ਇਹ ਬਚਨ ਪੂਰੇ ਹੁੰਦੇ ਆ ਕਿ ਨਹੀਂ। ਸਰ ਸਿੰਘਨ ਦੀਵਾਨ ਲਗਾਏ ਕੈ ਵਿੱਚੇ ਆਪ ਖਲੋਏ। ਕਹਿੰਦੇ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ, ਦੀਵਾਨ ਸਜਿਆ ਤੇ ਦੀਵਾਨ ਦੇ ਵਿੱਚ ਆਪ ਵੀ ਬੰਦਾ ਸਿੰਘ ਬਹਾਦਰ ਖਲੋਤਾ ਹੈ। ਚੌਪਈ ਸਤਿਗੁਰ ਬਚਨ ਲਈਐ ਪ੍ਰਤਿਆਈ, ਕਹਿੰਦੇ ਸਤਿਗੁਰਾਂ ਨੇ ਜੋ ਬਚਨ ਕੀਤੇ ਨੇ ਉਹ ਪ੍ਰਤਿਆ ਕੇ ਦੇਖੀਏ। ਸਿੰਘ ਪੰਜ ਤਿੰਨ ਲਏ ਬੁਲਾਈ, ਉਹਨੇ ਪੰਜ ਸਿੰਘ ਬੁਲਾ ਲਏ ਨੇ, ਜਿਨ੍ਹਾਂ 'ਚ ਬਾਬਾ ਕਾਹਨ ਸਿੰਘ, ਬਨੋਦ ਸਿੰਘ, ਬਾਜ ਸਿੰਘ ਵਗੈਰਾ, ਇਹ ਪੰਜ ਸਿੰਘ ਕੋਲ ਆ ਗਏ ਨੇ। ਹੱਥ ਜੋੜ ਵਿੱਚ ਆਪ ਖਲੋਏ, ਹੱਥ ਜੋੜ ਕੇ ਉਹਨਾਂ ਸਿੰਘਾਂ ਦੇ ਵਿੱਚ ਆਪ ਹਾਜ਼ਰ ਹੋਇਆ। ਸਰਬੱਤਰ ਖਾਲਸੇ ਇੱਕ ਮਨ ਹੋਇਓ, ਸਰਬੱਤ ਖਾਲਸਾ ਇੱਕ ਮਨ ਹੋਇਆ। ਅਰਦਾਸ ਇੱਕ ਮਨ ਹੋਏ ਤੋਂ ਬਿਨਾਂ ਪ੍ਰਵਾਨ ਨਹੀਂ ਹੁੰਦੀ। ਉਤਲੇ ਮਨੋਂ ਅਰਦਾਸੇ ਕੀਤੇ ਪ੍ਰਵਾਨ ਨਹੀਂ ਹੁੰਦੇ। ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਨਹੀਂ ਖਰਚ ਅਬ ਹਮਰੇ ਪਾਸ, ਅਰਦਾਸ ਇਹ ਕੀਤੀ ਹੈ, ਕਹਿਣ ਲੱਗੇ ਕਲਗੀਆਂ ਵਾਲੇ ਪਾਤਸ਼ਾਹ ਸਰਬੰਸਦਾਨੀ ਪਿਤਾ ਤੇਗ ਦੇ ਧਣੀ, ਅੰਮ੍ਰਿਤ ਕੇ ਦਾਤੇ, ਦੋ ਜਹਾਨ ਵਾਲੀ ਪਾਤਸ਼ਾਹ, ਆਪ ਜੀ ਦੇ ਸਨਮੁਖ ਅਰਦਾਸ ਬੇਨਤੀ ਹੈ ਨਿਮਾਣਿਆਂ ਦੀ ਕਿ ਸਾਨੂੰ ਤੁਸੀਂ ਤੋਰ ਤਾਂ ਦਿੱਤਾ ਪੰਜਾਬ ਵੱਲ, ਪਰ ਸਾਡੇ ਕੋਲ ਖਰਚਾ ਨਹੀਂ ਹੈ, ਅਗਾਂਹ ਜੇ ਲੋੜ ਪੈਗੀ ਕਿਵੇਂ ਸਰੂਗਾ। ਆਵੇ ਖਰਚ ਯੋ ਕਰੀ ਅਰਦਾਸ, ਇਸ ਤਰ੍ਹਾਂ ਅਰਦਾਸ ਕੀਤੀ, ਮਹਾਰਾਜ ਹੁਣ ਖਰਚੇ ਦੀ ਤੋਟ ਆ ਗਈ ਹੈ ਤੇ ਹੁਣ ਮਾਇਆ ਚਾਹੀਦੀ ਹੈ ਸਾਨੂੰ, ਆਪ ਕਿਰਪਾ ਕਰੋ ਕਿ ਮਾਇਆ ਸਾਡੇ ਕੋਲ ਪਹੁੰਚੇ ਤੇ ਅਸੀਂ ਪੰਥ ਦਾ ਖਰਚ ਤੋਰੀਏ। ਆਏ ਲੁਬਾਣੇ ਲੱਗ ਗਈ ਲਾਰ, ਅਰਦਾਸ ਕਰਕੇ ਅਜੇ ਹਟੇ ਨੇ, ਅਜੇ ਨੇਤਰ ਖੋਲੇ ਨੇ। ਗੁਰਬਾਣੀ ਦਾ ਫਰਮਾਨ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਇੱਕ ਉਰਦੂ ਦੇ ਸ਼ਾਇਰ ਨੇ ਬੜਾ ਸੋਹਣਾ ਇੱਕ ਪੰਕਤੀਆਂ ਲਿਖੀਆਂ ਨੇ ਉਰਦੂ ਵਿੱਚ, ਸ਼ੇਰ ਲਿਖਦਾ ਉਹ ਕਿ ਹੋਤੀ ਹੈ मंजूर दुआ जब दिल से होती है, ਮੁਸ਼ਕਿਲ ਤੋਂ ਇਹ ਹੈ ਕਿ ਬੜੀ ਮੁਸ਼ਕਿਲ ਸੇ ਹੋਤੀ ਹੈ। ਖੁਦਾ ਜਿਹੜਾ ਦੁਆ ਮਨਜ਼ੂਰ ਕਰਦਾ, ਅਰਦਾਸ ਮਨਜ਼ੂਰ ਕਰਦਾ, ਪ੍ਰਵਾਨ ਕਰਦਾ, ਪਰ ਕਰਦਾ ਉਦੋਂ ਜਦੋਂ ਦਿਲੋਂ ਸਾਡੇ ਹੂਕ ਨਿਕਲੇ। ਊਂ ਤਾਂ ਰੋਜ਼ਾਨਾ ਹੀ ਅਸੀਂ ਗੁਰੂ ਘਰ 'ਚ ਅਰਦਾਸਾਂ ਕਰਦੇ ਹਾਂ, ਪਰ ਕਿਤੇ ਦੁੱਖ ਨਾਲ ਜਾਂ ਸੁੱਖ ਨਾਲ ਜਾਂ ਖੁਸ਼ੀ ਨਾਲ ਜਾਂ ਕਿਤੇ ਖਿੱਚ ਨਾਲ ਅਰਦਾਸ ਕਰਦੇ ਹਾਂ, ਅਰਦਾਸ ਪੂਰੀ ਹੋ ਜਾਂਦੀ ਹੈ। ਜਿਹਨੂੰ ਕਹਿੰਦੇ ਮਨੋਂ ਅਰਦਾਸ ਕੀਤੀ ਹੈ, ਤਨ ਮਨ ਕਰਕੇ ਅਰਦਾਸ ਕੀਤੀ ਤੇ ਉਹ ਸੁਣਦਾ ਹੈ। ਹੁਣ ਅਰਦਾਸ ਪੰਜਾਂ ਸਿੰਘਾਂ ਦੀ ਸੁਣੀ ਗਈ ਹੈ ਤੇ ਲਬਾਣੇ ਆਏ ਨੇ, ਲੁਬਾਣੇ ਵਣਜਾਰੇ ਲੋਕ ਜਿਨ੍ਹਾਂ ਦਾ ਕੰਮ ਹੈ ਵਪਾਰ ਕਰਨਾ, ਬੜੇ ਅਮੀਰ ਲੋਕ ਨੇ, ਬੜੇ ਗੁਰੂ ਦੇ ਪਿਆਰੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੇ ਜੁੜੇ ਹੋਏ ਨੇ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਦਾ ਲੁਬਾਣਿਆਂ ਬਾਰੇ ਸਭ ਕੁਝ ਬਿਆਨ ਕਰਦਾ। ਮੱਖਣ ਸ਼ਾਹ ਲੁਬਾਣਾ ਸਤਿਕਾਰਯੋਗ ਬਾਬਾ ਜੀ ਹੋਏ ਨੇ। ਫਿਰ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸਰੀਰ ਨੂੰ ਆਪਣੇ ਘਰ ਵਿੱਚ ਸੰਸਕਾਰ ਕੀਤਾ, ਬਹੁਤ ਅਮੀਰ ਸੀ। ਤੋ ਇਸ ਤਰ੍ਹਾਂ ਉਹ ਲੁਬਾਣੇ ਜਿਹੜੇ ਨੇ ਉਹ ਆਏ ਨੇ, ਸਾਰੇ ਸਿੱਖ ਨੇ। ਦਇਓ ਦਸਵੰਦ ਉਨ ਕਈ ਹਜ਼ਾਰ। ਜਦੋਂ ਪਤਾ ਲੱਗਿਆ ਵੀ ਇੱਥੇ ਸਿੰਘ ਗੁਰੂ ਕੇ ਉਤਰੇ ਹੋਏ ਨੇ ਤੇ ਪੰਜਾਬ ਨੂੰ ਜਾ ਰਹੇ ਨੇ, ਬਿਨਾਂ ਮੰਗਿਆ ਉਹਨਾਂ ਲੁਬਾਣਿਆਂ ਨੇ ਇਕੱਠਾ ਕਰਕੇ ਪੈਸਾ ਆਪਦਾ ਸਾਰਿਆਂ ਨੇ ਜਿੰਨਾ ਜਿੰਨਾ ਪਾਇਆ ਸਾਰਿਆਂ ਨੇ, ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਚਰਨਾਂ 'ਚ ਆ ਰੱਖਿਆ। ਕਹਿਣ ਲੱਗੇ, ਜਥੇਦਾਰ ਜੀ, ਬਾਬਾ ਜੀ, ਆ ਸਾਡੀ ਤੁੱਛ ਜਿਹੀ ਮਾਮੂਲੀ ਜਿਹੀ ਭੇਟਾ ਆਪ ਪ੍ਰਵਾਨ ਕਰਨੀ, ਸਵੀਕਾਰ ਕਰਨੀ। ਬੰਦਾ ਸਿੰਘ ਬਹਾਦਰ ਹੈਰਾਨ ਹੈ, ਅਰਦਾਸ ਕਬੂਲ ਹੋਈ ਹੈ। ਸੁਣਤਾ ਹੈ ਖੁਦਾ, ਦੁਆ ਜਬ ਦਿਲ ਸੇ ਹੋਤੀ ਹੈ। ਕਹਿੰਦੇ ਖੁਦਾ ਸੁਣਦਾ ਜਦੋਂ ਦਿਲੋਂ ਅਰਦਾਸ ਹੋਈ ਹੋਵੇ, ਤੇ ਅਰਦਾਸ ਹੋਈ ਹੈ, ਸੁਣੀ ਹੈ, ਤੇ ਪੈਸਾ ਬਹੁਤ ਪਹੁੰਚ ਗਿਆ। ਸੋ ਬੰਦੇ ਆਏ ਆਗੇ ਧਰਿਓ, ਲਿਆ ਕਰਕੇ ਉਹ ਥੈਲੀਆਂ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਨਮੁਖ ਧਰ ਦਿੱਤੀਆਂ, ਅੱਗੇ ਧਰ ਦਿੱਤੀਆਂ, ਮੂਹਰੇ ਧਰ ਦਿੱਤੀਆਂ ਨੇ। ਕਰਾਏ ਅਰਦਾਸ ਬੰਦੇ ਹੱਥ ਫਰਿਓ, ਉਹਨਾਂ ਸਿੰਘਾਂ ਦੀ ਦਸਵੰਧ ਦੀ ਅਰਦਾਸ ਕਰਕੇ ਬੰਦੇ ਨੇ ਉਹ ਰੁਪਈਆ ਆਪਣੇ ਹੱਥ ਵਿੱਚ ਫੜਿਆ। ਬੰਦੇ ਬੱਧੀ ਖਾਲਸੇ ਪ੍ਰੀਤ, ਬੰਦੇ ਬਹਾਦਰ ਦਾ ਉਸ ਦਿਨ ਤੋਂ ਖਾਲਸੇ ਨਾਲ ਪਿਆਰ ਵੱਧ ਗਿਆ, ਪ੍ਰੀਤ ਵੱਧ ਗਈ, ਪ੍ਰੇਮ ਵੱਧ ਗਿਆ ਕਿ ਸਤਿਗੁਰਾਂ ਨੇ ਬਚਨ ਕੀਤਾ ਸੀ, ਉਹ ਸੰਤ ਹੈ। ਪੰਜ ਸਿੰਘਨ ਤੇ ਅਰਦਾਸ ਕਰਾਵੈ, ਜੋ ਬਰ ਮੰਗੈ ਸੋਈ ਪਾਵੈ। ਇਹ ਤੇ ਗੱਲ ਤਾਂ ਗੁਰੂ ਦੀ ਸਹੀ ਹੋਈ, ਜੋ ਗੁਰੂ ਨੇ ਬਚਨ ਕੀਤਾ ਸੀ ਉਹ ਸਹੀ ਹੋਇਆ। ਮਨ ਨੂੰ ਤਸੱਲੀ ਹੋ ਗਈ, ਇਤਮਿਨਾਨ ਹੋ ਗਿਆ, ਕੌਨਫੀਡੈਂਸ ਹੋ ਗਿਆ, ਭਰੋਸਾ ਵੱਧ ਗਿਆ। ਨਿਸ਼ਚੈ ਭਇਓ ਬੰਦੇ ਮਦ ਚੀਤ, ਬੰਦੇ ਦੇ ਮਨ ਵਿੱਚ ਭਰੋਸਾ ਹੋ ਗਿਆ, ਚਿੱਤ ਵਿੱਚ ਉਦੋਂ ਹੀ ਪ੍ਰਸੰਨਤਾ ਹੋ ਗਈ। ਬੰਦੇ ਖਾਲਸੇ ਦੀਵਾਨ ਲਗਾਵੈ, ਖਾਲਸਾ ਪੰਥ ਦਾ ਦੀਵਾਨ ਲਗਾ ਕੇ ਸਿੰਘਾਂ ਵਿੱਚ ਬੈਠਦਾ ਬਾਬਾ, ਕਿਉਂਕਿ ਮੁਖੀ ਹੈ, ਜਥੇਦਾਰ ਹੈ, ਜਰਨਲ ਹੈ ਕੌਮ ਦਾ, ਤੇ ਸਾਰੇ ਸਿੰਘ ਪਾਸੀ ਬਹਿੰਦੇ ਨੇ, ਬਚਨ ਬਲਾ ਸੁਣਦੇ ਨੇ। ਸਾਧੂ ਰਿਹਾ, ਬੜਾ ਕੁਛ ਪੱਲੇ ਹੈ, ਬੜੀ ਭਜਨ ਬੰਦਗੀ ਲੰਬਾ ਸਮਾਂ ਕੀਤੀ ਹੈ। ਅਕਾਲ ਉਸਤਤ ਵਾਰ ਚੰਡੀ ਪੜ੍ਹਾਵੈ, ਸ਼੍ਰੀ ਅਕਾਲ ਉਸਤਤ ਅਤੇ ਚੰਡੀ ਦੀ ਵਾਰ ਪਾਠ ਨਿਤਨੇਮ ਦੇ ਨਾਲ ਕਰਾਉਂਦਾ, ਜੋ ਕਿ ਅੱਜ ਵੀ ਪੰਥ ਨਿਹੰਗ ਸਿੰਘ ਦਲਾਂ ਦੇ ਵਿੱਚ ਅੱਜ ਵੀ ਚੰਡੀ ਦੀ ਵਾਰ ਦਾ ਪਾਠ ਕੀਤਾ ਜਾਂਦਾ ਹੈ। ਟਕਸਾਲਾਂ ਦੇ ਵਿੱਚ ਵੀ ਚੰਡੀ ਦਾ ਵਾਰ ਬਹੁਤ ਸਾਰੇ ਸਿੰਘ ਕਰਦੇ ਨੇ, ਕਿਉਂਕਿ ਇਹ ਵੀਰ ਰਸੀ ਪਾਠ ਹੈ, ਇਹਦੇ ਨਾਲ ਵੀਰ ਰਸ ਆਉਂਦਾ ਹੈ। ਦੁਸ਼ਮਣ ਨਾਲ ਜਦੋਂ ਟੱਕਰ ਲੈਣੀ ਹੈ, ਚੰਡੀ ਦੀ ਵਾਰ ਦਾ ਪਾਠ ਜਦੋਂ ਕੀਤਾ ਹੋਵੇ ਉਦੋਂ ਘਬਰਾਹਟ ਅੰਦਰੋਂ ਖਤਮ ਹੋ ਜਾਂਦੀ ਹੈ, ਬਹਾਦਰ ਬਣ ਜਾਂਦਾ। ਬਾਣੀ ਦੇ ਵਿੱਚ ਇੰਨੀ ਪਾਵਰ, ਤਾਕਤ, ਸ਼ਕਤੀ ਹੈ। ਅਕਾਲ ਆਲ ਕਾ ਅਕਾਲ ਕਾ ਜਾਪ ਜਪਾਵੈ, ਅਕਾਲ ਅਕਾਲ ਦਾ ਜਾਪ ਜਪਾਉਂਦਾ, ਸਾਰੇ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਸਾਰਾ ਦਿਨ ਗੂੰਜਦੇ ਨੇ। ਹਰ ਇੱਕ ਸਿੰਘ ਦੇ ਜ਼ੁਬਾਨ ਤੇ, ਜੀਭ ਤੇ, ਰਸਨਾ ਤੇ ਅਕਾਲ ਅਕਾਲ ਚੜ੍ਹਿਆ ਹੋਇਆ। ਅਕਾਲ ਦਾ ਭਾਵ ਕਿ ਰੱਬ, ਪਰਮੇਸ਼ਰ, ਖੁਦਾ, ਰਾਮ ਭਗਵਾਨ, ਜਿਹਦਾ ਕਦੇ ਕਾਲ ਨਹੀਂ ਆਉਂਦਾ, ਕਿਉਂਕਿ ਉਹ ਜੰਮਦਾ ਨਹੀਂ, ਉਹ ਜੂਨਾਂ ਤੋਂ ਰਹਿਤ ਹੈ, ਉਹ ਸਵੈਭੰਗ ਆਪਣੇ ਆਪ ਸੁਤੇ ਪ੍ਰਕਾਸ਼ ਹੈ। ਉਹ ਅੱਗੇ ਵਾਹਿਗੁਰੂ ਵਾਹਿਗੁਰੂ ਸਦਾ ਮੁਖ ਗਾਵੈ। ਸਾਰੇ ਸਿੰਘ ਵਾਹਿਗੁਰੂ ਵਾਹਿਗੁਰੂ ਸਾਰਾ ਦਿਨ ਹੀ ਜਪਦੇ ਰਹਿੰਦੇ ਨੇ, ਕਿਉਂਕਿ ਗੁਰਬਾਣੀ ਤੋਂ ਸੇਧ ਲੈਂਦੇ ਨੇ। ਗੁਰਬਾਣੀ ਇਹ ਸੇਧ ਦਿੰਦੀ ਹੈ, ਨਾਮਾ ਕਹੈ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਣ ਨਾਲ। ਗੁਰਬਾਣੀ ਇਹ ਕਹਿੰਦੀ ਹੈ, ਜਦੋਂ ਵੀ ਤੂੰ ਵਿਹਲਾ ਸਾਰਾ ਦਿਨ ਵਾਹਿਗੁਰੂ ਦਾ ਜਾਪ ਜਪਦਾ ਰਹਿ, ਤੇਰਾ ਜੀਵਨ ਉੱਚਾ ਸੁੱਚਾ ਹੋ ਜਾਊਗਾ, ਤੇਰੇ ਅੰਦਰ ਸੰਤੋਖ ਘਰ ਕਰ ਜਾਊਗਾ, ਤੇਰੇ ਅੰਦਰ ਦਇਆ ਆ ਜਾਊਗੀ, ਤੇਰੇ ਅੰਦਰ ਸਿੱਖਾ ਹਿੰਮਤ ਆ ਜਾਊਗੀ, ਤੂੰ ਮਿੱਠ ਬੋਲੜਾ ਹੋ ਜਾਵੇਂਗਾ, ਤੇਰੇ ਅੰਦਰ ਨਿਮਰਤਾ ਆ ਜਾਵੇਗੀ, ਤਿਆਗ ਆ ਜਾਵੇਗਾ ਤੇ ਬਾਦਸ਼ਾਹ ਵਾਲੀ ਸੋਚ ਆ ਜਾਵੇਗੀ, ਐਸਾ ਬਾਦਸ਼ਾਹ ਬਣੇਗਾ। ਦੋਹਰਾ ਬੰਦਾ ਪੰਜਾਬੇ ਕੋ ਚੜਿਓ, ਲਿਓ ਖਾਲਸੋ ਸਾਥ। ਕਹਿੰਦੇ ਪੰਜਾਬ ਵੱਲ ਨੂੰ ਹੁਣ ਚੜ੍ਹਾਈ ਕੀਤੀ ਆ ਬਾਬਾ ਬੰਦਾ ਸਿੰਘ ਬਹਾਦਰ ਨੇ, ਨਾਲ ਖਾਲਸਾ ਪੰਥ ਲਿਆ। ਬੜਾ ਖੁਸ਼ ਹੈ ਬਾਬਾ ਵੀ ਇਹੋ ਜਿਹੇ ਸਿੰਘ ਮਿਲੇ ਨੇ ਮੈਨੂੰ, ਸਾਰੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ, ਉਹ ਸਾਰੇ ਬਾਣੀ ਪੜ੍ਹਦੇ ਨੇ। ਲੈਨ ਬੇਰ ਗੁਰ ਸੁਤਨ ਆ ਤੇ ਕੈ ਸਿੱਖ ਮਾਥ। ਤੇ ਗੁਰੂ ਕੇ ਸਿੱਖਾਂ ਨੂੰ ਜਦੋਂ ਪਤਾ ਲੱਗਦਾ ਕਿ ਗੁਰੂ ਕੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ, ਬੈਰ ਲੈਣ ਵਾਸਤੇ ਗੁਰੂ ਜੀ ਨੇ ਖਾਲਸੇ ਪੰਥ ਨਾਲ ਬੰਦਾ ਬਹਾਦਰ ਭੇਜਿਆ, ਤਾਂ ਗੁਰਸਿੱਖ ਆ ਕੇ ਖਾਲਸੇ ਪੰਥ ਨੂੰ ਮੱਥਾ ਟੇਕਦੇ ਨੇ, ਭੇਟਾ ਦਿੰਦੇ ਨੇ, ਨਜ਼ਰਾਨੇ ਭੇਟ ਕਰਦੇ ਨੇ ਖਾਲਸਾ ਪੰਥ ਨੂੰ। ਅੱਜ ਗੁਰੂ ਕੇ ਸਿੱਖੋ, ਸਾਡਾ ਖਾਲਸਾ ਪੰਥ, ਸਾਡੀ ਕੌਮ ਜਿਹੜੀ ਹੈ, ਇਹ ਅੱਜ ਲੀਡਰਲੈਸ ਹੈ, ਲੀਡਰਲੈਸ ਹੈ। ਨੇਤਿਆਂ ਤੋਂ ਬਿਨਾਂ ਸਾਡਾ ਆਗੂ ਨਹੀਂ ਕੋਈ ਸੱਚਾ ਸੁੱਚਾ। ਸਭ ਕੁਰਸੀਆਂ ਵਾਲੇ ਨੇ ਤੇ ਕੁਰਸੀਆਂ ਵਾਲਿਆਂ ਦਾ ਕੋਈ ਧਰਮ ਨਹੀਂ ਹੁੰਦਾ, ਇਹਨਾਂ ਤੋਂ ਪਰਉਪਕਾਰ ਨਹੀਂ ਹੁੰਦਾ, ਚਾਹੇ ਕਿਸੇ ਵੀ ਪਾਰਟੀ ਨਾਲੋਂ ਸੰਬੰਧਿਤ ਕਿਉਂ ਨਾ ਹੋਵੇ। ਅਸੀਂ ਇਕੱਲੀ ਪੱਗ ਜਾਂ ਸਿੱਖੀ ਨਾ ਦੇਖਿਆ ਕਰੋ। ਜਦੋਂ ਅਸੀਂ ਲੀਡਰਾਂ ਤੇ ਧਿੱਜ ਗਏ, ਉਦੋਂ ਸਮਝ ਲਓ ਵੀ ਸਾਡਾ ਅੰਤ। ਜੇ ਕੋਈ ਗੁਰੂ ਕਾ ਸਿੱਖ ਉੱਠਦਾ ਹੈ ਨਾ, ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲੇ ਸੀ, ਉਹ ਸੀ ਕੌਮ ਦੇ ਆਗੂ ਜਿਹੜੇ ਕਥਨੀ ਤੇ ਕਰਨੀ ਦੇ ਪੂਰੇ ਹੋਏ, ਆਖਰੀ ਸਵਾਸਾਂ ਤੱਕ ਉਹ ਲੜਦੇ ਰਹੇ, ਸਿੱਖੀ ਨੂੰ ਕੇਸਾਂ ਸਵਾਸਾਂ ਸੰਗ ਨਿਭਾਇਆ ਜਿਨ੍ਹਾਂ ਨੇ। ਉਸ ਤੋਂ ਬਾਅਦ ਭਾਈ ਗੁਰਦੇਵ ਸਿੰਘ ਸ਼ਹੀਦ, ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਆਹ ਕੁਰਸੀਆਂ ਵਾਲਿਆਂ ਨੇ ਕਹਿ ਕੇ ਸ਼ਹੀਦ ਕਰਵਾਇਆ। ਅੱਜ ਕਹਿੰਦੇ ਨੇ ਜੀ ਪੰਥ ਨੂੰ ਖਤਰਾ ਹੈ। ਪੰਥ ਨੂੰ ਤੁਹਾਥੋਂ ਖਤਰਾ ਹੈ, ਪੰਥ ਨੂੰ ਨਹੀਂ ਖਤਰਾ, ਪੰਥ ਨੂੰ ਤੁਹਾਥੋਂ ਖਤਰਾ ਹੈ ਵੀ ਤੁਸੀਂ ਹਜੇ ਪੰਥ ਦਾ ਪਤਾ ਨਹੀਂ ਕਿੰਨਾ ਕੁ ਬੇੜਾ ਗਰਕ ਕਰੋਗੇ, ਜਿਹੜਾ ਕਿ ਫੇਰ ਦੁਬਾਰਾ ਤੁਸੀਂ ਕਦੇ ਪੀਲੀ ਕੇਸਕੀ ਬੰਨ੍ਹਦੇ ਹੋ, ਕਦੇ ਨੀਲੀ ਪੱਗ, ਕਦੇ ਦਾੜ੍ਹੀ ਖੁੱਲ੍ਹੀ ਛੱਡਦੇ ਹੋ, ਕਦੇ ਬੰਨ੍ਹਦੇ ਹੋ। ਇਹਨਾਂ ਚੀਜ਼ਾਂ ਤੋਂ ਅਜੇ ਖਤਰਾ ਹੈ ਵੀ ਪਤਾ ਨਹੀਂ ਅਜੇ ਇਹਨਾਂ ਨੇ ਕਿੰਨੇ ਕੁ ਮਾਵਾਂ ਦੇ ਪੁੱਤਾਂ ਦਾ ਖੂਨ ਪੀਣਾ ਹੈ, ਕਿੰਨਾ ਕੁ ਬੱਚਿਆਂ ਦੇ ਸਿਰ ਲੈਣੇ ਨੇ ਇਹਨਾਂ ਨੇ, ਖਤਰਾ ਹੈ। ਗੁਰੂ ਕਿਰਪਾ ਕਰੇ, ਗੁਰੂ ਕੇ ਸਿੱਖੋ, ਸਾਨੂੰ ਸਾਡਾ ਮੂਲ ਚੇਤੇ ਆਵੇ, ਅਸੀਂ ਜਾਗ ਪਈਏ।
ਫਿਰ ਸਾਡਾ ਇੱਕ ਭਾਵੇਂ ਉਹ ਕਲੀਨ ਸ਼ੇਵ ਸੀ, ਭਾਵੇਂ ਉਹ ਘੋਨਾ ਸੀ, ਪਰ ਇੱਕ ਲੀਡਰ ਜਦੋਂ ਸਾਡਾ ਉੱਠਿਆ ਨੌਜਵਾਨ ਸੰਦੀਪ ਸਿੰਘ ਦੀਪ ਸਿੱਧੂ, ਉਹ ਵੀ ਸ਼ਹੀਦ ਕਰਵਾਤਾ। ਫਿਰ ਅੰਮ੍ਰਿਤਪਾਲ ਸਿੰਘ, ਕੌਮ ਅੱਜ ਕੌਮ ਭਾਲਦੀ ਹੈ ਸੱਚਾ ਸੁੱਚਾ ਆਗੂ ਨੇਤਾ। ਜਦੋਂ ਅੰਮ੍ਰਿਤਪਾਲ ਸਿੰਘ ਆਇਆ ਤਾਂ ਫਿਰ ਕਹਿੰਦੇ ਤਾਂ ਮੁੰਡਿਆਂ ਨੂੰ ਮਰਵਾ ਦੂ। ਅੱਛਾ, ਤੁਹਾਡੇ ਵੇਲੇ ਮੁੰਡੇ ਨਹੀਂ ਮਰੇ, ਤੁਸੀਂ ਤਾਂ ਫਿਰ ਸਾਰੇ ਜਿਉਂਦੇ ਰੱਖਤੇ, ਤੁਹਾਡਾ ਤਾਂ ਕੋਈ ਮਰਿਆ ਨਾ। ਇਹਨਾਂ ਚੀਜ਼ਾਂ ਤੋਂ ਗੁਰੂ ਕੇ ਸਿੱਖੋ ਜਾਗੋ। ਹਾਂਜੀ, ਚੌਪਈ ਜੈ ਬੰਦਾ।